ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, Hukamnama Insights ਵਿਚਾਰ ਚਰਚਾ ਵਿੱਚ ਆਪ ਸਭ ਦਾ ਬਹੁਤ ਨਿੱਘਾ ਸਵਾਗਤ ਹੈ ਜੀ। ਅੱਜ ਅਸੀਂ ਸ਼੍ਰੀ ਹਰਮੰਦਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਜੋ 16 ਸਤੰਬਰ 2025 ਦਾ ਪਾਵਨ ਹੁਕਮਨਾਮਾ ਸਾਹਿਬ ਆਇਆ ਹੈ, ਉਸ ਤੇ ਥੋੜੀ ਗਹਿਰੀ ਵਿਚਾਰ ਕਰਾਂਗੇ। ਕੋਸ਼ਿਸ਼ ਕਰਾਂਗੇ ਜੀ ਨਿਮਰਤਾ ਤੇ ਸ਼ਰਧਾ ਨਾਲ ਇਸ ਇਲਾਹੀ ਸੰਦੇਸ਼ ਨੂੰ ਸਮਝਣ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬਹੁਤ ਹੀ ਪਿਆਰਾ, ਬਹੁਤ ਹੀ ਖੂਬਸੂਰਤ ਸ਼ਬਦ ਹੈ ਜੀ ਅੱਜ ਸਾਨੂੰ ਸਰਵਣ ਕਰਨ ਲਈ ਮਿਲਿਆ ਹੈ। ਇਹ ਪਾਵਨ ਹੁਕਮਨਾਮਾ ਸਾਹਿਬ, ਜਿਵੇਂ ਤੁਸੀਂ ਹੁਣੇ ਦੱਸਿਆ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਉਚਾਰਨ ਕੀਤਾ ਹੋਇਆ ਹੈ ਤੇ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 704 ਉੱਤੇ ਸੁਸ਼ੋਭਿਤ ਹੈ। ਰਾਗ ਹੈ ਜੀ ਜੈਤਸਰੀ। ਇਸ ਬਾਣੀ ਦੀ ਨਾ ਇੱਕ ਖਾਸ ਬਣਤਰ ਹੈ। ਪਹਿਲਾਂ ਇੱਕ ਸ਼ਲੋਕ ਆਉਂਦਾ ਹੈ ਤੇ ਫਿਰ ਛੰਦ ਤੋਂ ਸ਼ੁਰੂ ਹੁੰਦਾ ਹੈ। ਸ਼ਲੋਕ ਆਮ ਤੌਰ ਤੇ ਥੋੜਾ ਛੋਟਾ ਹੁੰਦਾ ਹੈ ਤੇ ਕਈ ਵਾਰੀ ਨਾ ਮੁੱਖ ਵਿਚਾਰ ਦੀ ਮਤਲਬ ਭੂਮਿਕਾ ਜੀ ਬੰਨ੍ਹ ਦਿੰਦਾ ਹੈ।
ਅੱਛਾ, ਠੀਕ ਹੈ। ਤਾਂ ਫਿਰ ਆਓ ਜੀ, ਸਭ ਤੋਂ ਪਹਿਲਾਂ ਪੂਰੀ ਇਕਾਗਰਤਾ ਨਾਲ, ਪੂਰੀ ਸ਼ਰਧਾ ਨਾਲ ਇਸ ਸ਼ਲੋਕ ਦਾ ਪਾਠ ਸਰਵਣ ਕਰਦੇ ਹਾਂ। ਮੈਂ ਪਾਠ ਕਰਦੀ ਹਾਂ ਜੀ। ਸ਼ਲੋਕ: ਉੱਚਾ ਅਗੰਮ ਅਪਾਰ, ਪ੍ਰਭੂ ਕਥਨ ਨ ਜਾਏ ਅਕਥ। ਨਾਨਕ ਪ੍ਰਭ ਸਰਣਾਗਤੀ, ਰਾਖਨ ਕਉ ਸਮਰਥ।
ਹਾਂ ਜੀ, ਇਸ ਸ਼ਲੋਕ ਦੇ ਅਰਥ ਬਹੁਤ ਹੀ ਡੂੰਘੇ ਨੇ ਜੀ। ਗੁਰੂ ਸਾਹਿਬ ਫਰਮਾਉਂਦੇ ਨੇ, ਹੇ ਨਾਨਕ, ਆਖੋ ਹੇ ਪ੍ਰਭੂ, ਮੈਂ ਤੇਰੀ ਸ਼ਰਨ ਆਇਆ ਹਾਂ।
ਕਿਉਂ?
ਕਿਉਂਕਿ ਤੂੰ ਹੀ ਹੈ ਜੋ ਸ਼ਰਨ ਆਏ ਦੀ ਰੱਖਿਆ ਕਰਨ ਦੀ ਤਾਕਤ ਰੱਖਦਾ ਹੈ, ਤੂੰ ਸਮਰੱਥ ਹੈ। ਹੇ ਪ੍ਰਭੂ, ਤੂੰ ਉੱਚਾ ਹੈ, ਸਭ ਤੋਂ ਉੱਚਾ, ਅਗੰਮ ਹੈ, ਮਤਲਬ ਜਿੱਥੇ ਸਾਡੀ ਪਹੁੰਚ ਨਹੀਂ ਹੋ ਸਕਦੀ, ਅਪਾਰ ਹੈ, ਜਿਸ ਦਾ ਕੋਈ ਪਾਰਾਵਾਰ ਨਹੀਂ, ਕੋਈ ਹੱਦ ਨਹੀਂ। ਤੂੰ ਸਭ ਦਾ ਮਾਲਕ ਹੈ, ਤੇਰਾ ਸਰੂਪ ਕਥਨ ਨਾ ਜਾਏ, ਬਿਆਨ ਨਹੀਂ ਕੀਤਾ ਜਾ ਸਕਦਾ। ਤੂੰ ਅਕਥੂ ਹੈ, ਸ਼ਬਦਾਂ ਤੋਂ, ਬਿਆਨ ਤੋਂ ਪਰੇ ਹੈ।
ਵਾਹ, ਮਤਲਬ ਸ਼ੁਰੂਆਤ ਹੀ ਇੰਨੀ ਨਿਮਰਤਾ ਭਰੀ ਹੈ। ਪਹਿਲਾਂ ਉਸ ਪ੍ਰਭੂ ਦੀ ਬੇਅੰਤਤਾ ਦਾ ਜ਼ਿਕਰ ਤੇ ਫਿਰ ਆਪਣੀ ਨਿਗੂਣੀ ਹੋਂਦ ਦਾ ਅਹਿਸਾਸ ਤੇ ਨਾਲ ਹੀ ਉਸ ਦੀ ਸਮਰੱਥਾ ਵਿੱਚ ਪੂਰਾ ਭਰੋਸਾ। ਆ ਜਿਹੜੀ ਗੱਲ ਹੈ ਨਾ, ਰਾਖਨ ਕੋ ਸਮਰਥ, ਇਹ ਭਰੋਸਾ ਹੀ ਤਾਂ ਸ਼ਰਨ ਜਾਣ ਦਾ ਮੂਲ ਹੈ, ਹੈ ਨਾ?
ਇਹਦੇ ਵਿੱਚ ਅਕਸਰ ਪ੍ਰਭੂ ਪਿਆਰ ਦੀਆਂ ਗੱਲਾਂ ਹੁੰਦੀਆਂ ਨੇ ਜਾਂ ਉਹਦੀ ਸਿਫਤ ਸਲਾਹ ਜਾਂ ਫਿਰ ਬੇਨਤੀ ਦੇ ਭਾਵ ਬੜੇ ਭਾਵਪੂਰਨ ਤਰੀਕੇ ਨਾਲ ਦੱਸੇ ਜਾਂਦੇ ਨੇ। ਆਓ ਹੁਣ ਛੰਦ ਦਾ ਪਹਿਲਾ ਹਿੱਸਾ ਸਰਵਣ ਕਰਦੇ ਹਾਂ। ਮੈਂ ਪਾਠ ਕਰਦਾ ਜੀ।
ਛੰਤ: ਜਿਉ ਜਾਣੋ ਤਿਉ ਰਾਖੋ ਹਰ ਪ੍ਰਭ ਤੇਰਿਆ।
ਕੇਤੇ ਗਣੋ ਅਸੰਖ ਅਵਗਣ ਮੇਰਿਆ।
ਹਾਂਜੀ, ਇਸ ਦੀ ਵਿਆਖਿਆ ਵੀ ਬੜੀ, ਕਿਵੇਂ ਕਹਾਂ, ਦਿਲ ਨੂੰ ਛੂਹਣ ਵਾਲੀ ਹੈ। ਹੇ ਹਰੀ, ਹੇ ਪ੍ਰਭੂ, ਮੈਂ ਤੇਰਾ ਹਾਂ, ਤੇਰਾ ਬੱਚਾ, ਤੇਰਾ ਦਾਸ। ਜਿਉ ਜਾਣੋ ਤਿਉ ਰਾਖੋ, ਜਿਵੇਂ ਤੂੰ ਠੀਕ ਸਮਝਦਾ ਹੈ, ਜਿਵੇਂ ਤੈਨੂੰ ਪਤਾ ਹੈ ਕਿ ਮੇਰੇ ਲਈ ਕੀ ਚੰਗਾ ਹੈ, ਉਸੇ ਤਰ੍ਹਾਂ ਮੇਰੀ ਰੱਖਿਆ ਕਰ। ਕਿਸ ਤੋਂ? ਮਾਇਆ ਦੇ ਮੋਹ ਤੋਂ, ਮੇਰੇ ਅੰਦਰ ਦੇ ਵਿਕਾਰਾਂ ਤੋਂ। ਤੇ ਨਾਲ ਹੀ ਅੱਗੇ ਕਿਹਾ, ਕੇਤੇ ਗਣੋ ਅਸੰਖ ਅਵਗਣ ਮੇਰਿਆ। ਮੈਂ ਆਪਣੇ ਕਿੰਨੇ ਕੁ ਔਗਣ ਗਿਣਾਂ? ਜੇ ਮੈਂ ਗਿਣਨ ਬੈਠ ਵੀ ਜਾਵਾਂ ਤਾਂ ਕਿੰਨੇ ਕੁ ਗਿਣੇ ਜਾਣਗੇ? ਮੇਰੇ ਅੰਦਰ ਤਾਂ ਅਣਗਿਣਤ ਅਸੰਖ ਹੀ ਔਗਣ ਭਰੇ ਪਏ ਨੇ।
ਇਹ ਸਿਰਫ ਕਹਿਣ ਦੀ ਗੱਲ ਨਹੀਂ, ਇਹ ਅੰਦਰੋਂ ਇੱਕ ਡੂੰਘਾ ਅਹਿਸਾਸ ਹੈ ਆਪਣੀ ਕਮਜ਼ੋਰੀ ਦਾ।
ਹਾਂਜੀ, ਤੇ ਇਹ ਅਹਿਸਾਸ ਬਹੁਤ ਬਹੁਤ ਜ਼ਰੂਰੀ ਹੈ। ਦੇਖੋ, ਜਦੋਂ ਤੱਕ ਅਸੀਂ ਆਪਣੀ ਅਸਲੀਅਤ ਨੂੰ ਪਹਿਚਾਨਦੇ ਨਹੀਂ ਨਾ, ਉਦੋਂ ਤੱਕ ਅਸੀਂ ਮਦਦ ਲਈ ਅਰਦਾਸ ਵੀ ਕਿਵੇਂ ਕਰਾਂਗੇ? ਇਸੇ ਭਾਵ ਨੂੰ ਅੱਗੇ ਹੋਰ ਖੋਲ੍ਹਿਆ ਗਿਆ ਹੈ। ਅਗਲਾ ਹਿੱਸਾ ਸਰਵਣ ਕਰੋ ਜੀ।
ਅਸੰਖ ਅਵਗੁਣ ਖਤੇ ਫੇਰੇ, ਨਿਤ ਪ੍ਰਤੀ ਸਦ ਫੂਲੀਏ।
ਵਾਹ, ਇਹ ਤਾਂ ਸੱਚੀ ਸਿੱਧਾ ਅੰਦਰ ਤੱਕ ਅਸਰ ਕਰਦੀਆਂ ਨੇ ਪੰਕਤੀਆਂ। ਮੇਰੇ ਅੰਦਰ ਅਣਗਿਣਤ ਔਗੁਣ ਨੇ। ਮੈਂ ਖੱਤੇ ਫੇਰੇ ਮਤਲਬ ਗਲਤੀਆਂ, ਪਾਪ, ਇਹਨਾਂ ਦੇ ਗੇੜਾਂ ਵਿੱਚ ਹੀ ਘੁੰਮਦੀ ਰਹਿੰਦੀ ਹਾਂ। ਨਿਤ ਪ੍ਰਤੀ ਹਰ ਰੋਜ਼ ਹਮੇਸ਼ਾ ਹੀ, ਸਦ ਫੂਲੀਏ ਮੈਂ ਭੁੱਲਾਂ ਹੀ ਕਰਦੀ ਰਹਿੰਦੀ ਹਾਂ, ਸਹੀ ਰਾਹ ਤੋਂ ਖੁੰਝ ਜਾਂਦੀ ਹਾਂ। ਤੇ ਇਹ ਮਾਇਆ ਦਾ ਮੋਹ ਬਿਕਰਾਲ ਹੈ, ਬਹੁਤ ਭਿਆਨਕ ਡਰਾਉਣਾ ਹੈਗਾ, ਤੇ ਮੈਂ ਇਹਦੇ ਵਿੱਚ ਮੋਹ ਮਗਨ ਰਹਿੰਦੀ ਹਾਂ, ਮਸਤ ਡੁੱਬੀ ਰਹਿੰਦੀ ਹਾਂ। ਤਾਂ ਫਿਰ ਇਹਦੇ ਚੋਂ ਨਿਕਲਣਾ ਕਿਵੇਂ ਹੈ? ਉਹ ਵੀ ਨਾਲ ਹੀ ਦੱਸ ਦਿੱਤਾ, ਤੋ ਪ੍ਰਸਾਦੀ ਘੁਲੀਏ। ਤੋ ਪ੍ਰਸਾਦੀ ਇਹਦਾ ਮਤਲਬ ਹੈ, ਹੇ ਪ੍ਰਭੂ, ਤੇਰੀ ਕਿਰਪਾ ਨਾਲ, ਤੇਰੀ ਮਿਹਰ ਸਦਕਾ ਹੀ ਇਸ ਭਿਆਨਕ ਮੋਹ ਤੋਂ ਬਚਿਆ ਜਾ ਸਕਦਾ ਹੈ, ਇਹਦੇ ਤੋਂ ਛੁਟਕਾਰਾ ਮਿਲ ਸਕਦਾ ਹੈ। ਬਿਲਕੁਲ। ਤੋ ਪ੍ਰਸਾਦੀ, ਆਹ ਦੋ ਸ਼ਬਦ ਇਹ ਇਸ ਪੂਰੀ ਤੁਕ ਦਾ ਕਹਿ ਲਓ ਨਿਚੋੜ ਨੇ। ਇਹ ਬਿਲਕੁਲ ਸਾਫ਼ ਕਰ ਦਿੰਦੇ ਨੇ ਕਿ ਸਾਡੀ ਆਪਣੀ ਕੋਈ ਤਾਕਤ, ਸਾਡੀ ਕੋਈ ਸਿਆਣਪ, ਕੋਈ ਜੁਗਤ ਕੰਮ ਨਹੀਂ ਆਉਂਦੀ। ਅਸੀਂ ਭਾਵੇਂ ਲੱਖ ਕੋਸ਼ਿਸ਼ਾਂ ਕਰ ਲਈਏ, ਮਾਇਆ ਦਾ ਇਹ ਮੋਹ ਇੰਨਾ ਜ਼ਬਰਦਸਤ ਹੈ ਕਿ ਸਿਰਫ ਤੇ ਸਿਰਫ ਪਰਮਾਤਮਾ ਦੀ ਬਖਸ਼ਿਸ਼, ਉਹਦੀ ਮਿਹਰ ਹੀ ਸਾਨੂੰ ਇਹਦੇ ਵਿੱਚੋਂ ਕੱਢ ਸਕਦੀ ਹੈ। ਇਹ ਗੱਲ ਸਾਨੂੰ ਹਉਮੈ ਤੋਂ ਵੀ ਬਚਾਉਂਦੀ ਹੈ ਕਿ ਮੈਂ ਆਪਣੀ ਕੋਸ਼ਿਸ਼ ਨਾਲ ਬਚ ਗਿਆ, ਨਹੀਂ, ਸਿਰਫ ਉਹਦੀ ਕਿਰਪਾ ਨਾਲ।
ਹਾਂਜੀ, ਪਰ ਨਾ ਇੱਥੇ ਇੱਕ ਸਵਾਲ ਆਉਂਦਾ ਵਾ ਮਨ ਵਿੱਚ ਕਿ ਜੇ ਸਭ ਕੁਝ ਉਹਦੀ ਕਿਰਪਾ ਨਾਲ ਹੀ ਹੋਣਾ ਹੈ, ਤਾਂ ਫਿਰ ਸਾਡੇ ਆਪਣੇ ਜਿਹੜੇ ਯਤਨ ਨੇ, ਸਾਡੀ ਕੋਸ਼ਿਸ਼, ਉਹਦੀ ਕੀ ਮਹੱਤਤਾ ਰਹਿ ਜਾਂਦੀ ਹੈ? ਕਿ ਸਾਨੂੰ ਬਸ ਫਿਰ ਬੈਠ ਕੇ ਕਿਰਪਾ ਦੀ ਉਡੀਕ ਕਰਨੀ ਚਾਹੀਦੀ ਹੈ?
ਇਹ ਬਹੁਤ ਵਧੀਆ ਸਵਾਲ ਪੁੱਛਿਆ ਜੀ ਤੁਸੀਂ, ਤੇ ਗੁਰਬਾਣੀ ਇਹਦਾ ਬਹੁਤ ਸੋਹਣਾ ਜਵਾਬ ਦਿੰਦੀ ਹੈ। ਦੇਖੋ, ਗੁਰੂ ਸਾਹਿਬ ਸਾਨੂੰ ਉੱਦਮ ਕਰਨ ਲਈ ਵੀ ਕਹਿੰਦੇ ਨੇ, ਹਮੇਸ਼ਾ ਪ੍ਰੇਰਦੇ ਨੇ, ਪਰ ਨਾਲ ਹੀ ਇਹ ਅਹਿਸਾਸ ਕਰਵਾਉਂਦੇ ਨੇ ਕਿ ਸਾਡਾ ਉੱਦਮ ਸਫਲ ਉਦੋਂ ਹੁੰਦਾ ਜਦੋਂ ਉਹਦੀ ਕਿਰਪਾ ਹੁੰਦੀ ਹੈ। ਤੋ ਪ੍ਰਸਾਦੀ ਦਾ ਮਤਲਬ ਇਹ ਨਹੀਂ ਕਿ ਅਸੀਂ ਹੱਥ ਤੇ ਹੱਥ ਧਰ ਕੇ ਬਹਿ ਜਾਈਏ, ਸਗੋਂ ਇਹ ਹੈ ਕਿ ਅਸੀਂ ਕੋਸ਼ਿਸ਼ ਕਰਦੇ ਹੋਏ ਵੀ ਆਪਣੀ ਮੈਂ, ਆਪਣੀ ਹਉਮੈ ਨੂੰ ਛੱਡੀਏ ਤੇ ਨਤੀਜੇ ਲਈ ਉਸ ਤੇ ਭਰੋਸਾ ਰੱਖੀਏ। ਸਾਡੀ ਕੋਸ਼ਿਸ਼ ਹੀ ਇੱਕ ਤਰ੍ਹਾਂ ਨਾਲ ਅਰਦਾਸ ਦਾ ਰੂਪ ਬਣ ਜਾਣੀ ਚਾਹੀਦੀ ਹੈ। ਅੱਛਾ, ਅੱਗੇ ਚੱਲਦੇ ਹਾਂ। ਛੰਦ ਦਾ ਆਖਰੀ ਹਿੱਸਾ ਸੁਣੋ ਜੀ।
ਲੁਕ ਕਰਤ ਬਿਕਾਰ ਬਿਖੜੇ, ਪ੍ਰਭ ਨੇਰੇ ਹੋਤੇ ਨੇਰਿਆ, ਬਿਨਵੰਤ ਨਾਨਕ ਦਇਆ ਧਾਰੋ, ਕੱਢ ਭਵ ਜਲ ਫੇਰਿਆ। ਇਹ ਪੰਕਤੀਆਂ ਤਾਂ ਸੱਚੀ ਸਿੱਧਾ ਦਿਲ ਤੇ ਵਾਰ ਕਰਦੀਆਂ ਨੇ। ਅਸੀਂ ਜੀਵ ਆਪਣੀ ਸਮਝ ਨਾਲ ਲੁਕ ਛਿਪ ਕੇ, ਪਰਦੇ ਪਾ ਕੇ ਬੜੇ ਬਿਖੜੇ, ਔਖੇ, ਦੁਖਦਾਈ ਵਿਕਾਰ ਕਰਦੇ ਹਾਂ, ਗਲਤ ਕੰਮ ਕਰਦੇ ਹਾਂ, ਸੋਚਦੇ ਹਾਂ ਕਿ ਸ਼ਾਇਦ ਕਿਸੇ ਨੂੰ ਨਹੀਂ ਪਤਾ ਲੱਗਣਾ। ਪਰ ਹੇ ਪ੍ਰਭੂ, ਤੂੰ ਤਾਂ ਨੇਰਹੂ ਤੇ ਨੇਰਿਆਂ, ਸਾਡੇ ਨੇੜੇ ਤੋਂ ਵੀ ਜ਼ਿਆਦਾ ਨੇੜੇ ਵਸਦਾ ਹੈ। ਤੂੰ ਤਾਂ ਸਾਡੇ ਨਾਲ ਹੀ ਹੈ, ਅੰਗ ਸੰਗ ਹੈ, ਸਾਡੇ ਮਨ ਦੀ ਹਰ ਗੱਲ, ਹਰ ਸੋਚ ਨੂੰ ਜਾਣਦਾ ਹੈ।
ਸਾਡਾ ਲੁਕਾਉਣਾ ਤਾਂ ਬੇਕਾਰ ਹੈ। ਇਸ ਲਈ ਗੁਰੂ ਨਾਨਕ ਦੇਵ ਜੀ ਬੇਨਤੀ ਕਰਦੇ ਨੇ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨਾਨਕ ਦੀ ਮੋਹਰ ਵਰਤ ਕੇ ਫਰਮਾ ਰਹੇ ਨੇ, ਹੇ ਪ੍ਰਭੂ, ਸਾਡੇ ਤੇ ਦਇਆ ਕਰ, ਮਿਹਰ ਕਰ, ਸਾਨੂੰ ਜੀਵਾਂ ਨੂੰ ਇਸ ਭਵਜਲ ਫੇਰਿਆ, ਮਤਲਬ ਇਸ ਸੰਸਾਰ ਸਮੁੰਦਰ ਦੇ ਗੇੜੇ ਨੇ ਨਾ, ਜਨਮ ਮਰਨ ਦਾ ਚੱਕਰ, ਇਹ ਵਿਕਾਰਾਂ ਦੀ ਦਲਦਲ, ਇਹਦੇ ਵਿੱਚੋਂ ਕੱਢ ਲੈ। ਭਵਜਲ ਹੋ ਗਿਆ ਸੰਸਾਰ ਰੂਪੀ ਸਮੁੰਦਰ ਤੇ ਫੇਰਿਆ ਹੋ ਗਿਆ ਇਹਦੇ ਗੇੜੇ, ਇਹਦਾ ਚੱਕਰ।
ਹਾਂਜੀ, ਦੇਖੋ ਕਿਵੇਂ ਪੂਰੇ ਸ਼ਬਦ ਵਿੱਚ ਸ਼ਲੋਕ ਤੋਂ ਲੈ ਕੇ ਛੰਤ ਦੇ ਅਖੀਰ ਤੱਕ ਇੱਕੋ ਹੀ ਸੁਰ ਚੱਲ ਰਹੀ ਹੈ, ਇੱਕੋ ਹੀ ਧਾਰਾ। ਪਹਿਲਾਂ ਪ੍ਰਭੂ ਦੀ ਬੇਅੰਤਤਾ ਤੇ ਆਪਣੀ ਛੋਟੀ ਜਿਹੀ ਹੋਂਦ ਦਾ ਅਹਿਸਾਸ, ਫਿਰ ਆਪਣੇ ਅਣਗਿਣਤ ਔਗੁਣਾਂ ਦਾ ਬੜੀ ਨਿਮਰਤਾ ਨਾਲ ਇਕਬਾਲ ਕਰਨਾ, ਫਿਰ ਇਹ ਸਮਝਣਾ ਕਿ ਮਾਇਆ ਦਾ ਮੋਹ ਬਹੁਤ ਭਿਆਨਕ ਹੈ ਤੇ ਬਚਾਅ ਸਿਰਫ ਤਉ ਪ੍ਰਸਾਦੀ, ਉਹਦੀ ਕਿਰਪਾ ਨਾਲ ਹੈ, ਤੇ ਅਖੀਰ ਵਿੱਚ ਉਹਦੀ ਸਰਵ ਵਿਆਪਕਤਾ, ਨੇਰਹੂ ਤੇ ਨੇਰਿਆ ਨੂੰ ਜਾਣਦੇ ਹੋਏ ਉਹਦੀ ਦਇਆ ਮੰਗਣੀ, ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਲਈ ਅਰਦਾਸ ਕਰਨੀ। ਇਸ ਸਾਰੇ ਸਫ਼ਰ ਵਿੱਚ ਦੇਖੋ ਕਿਤੇ ਵੀ ਹੰਕਾਰ ਨਹੀਂ ਹੈ, ਆਪਣੀ ਚਲਾਕੀ ਦਾ ਕੋਈ ਦਾਅਵਾ ਨਹੀਂ, ਸਿਰਫ ਤੇ ਸਿਰਫ ਪੂਰਾ ਸਮਰਪਣ ਹੈ।
ਹਾਂ, ਇਹ ਪੂਰਨ ਸਮਰਪਣ ਵਾਲੀ ਗੱਲ ਤਾਂ ਬਹੁਤ ਹੀ ਅਹਿਮ ਹੈ। ਸਾਧ ਸੰਗਤ ਜੀ, ਜੇ ਆਪਾਂ ਇਸ ਪਾਵਨ ਹੁਕਮਨਾਮੇ ਦੀ ਮੁੱਖ ਸਿੱਖਿਆ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਗੁਰੂ ਸਾਹਿਬ ਸਾਨੂੰ ਸਭ ਤੋਂ ਪਹਿਲਾਂ ਇੱਕ ਬਹੁਤ ਔਖਾ ਪਰ ਬਹੁਤ ਜ਼ਰੂਰੀ ਕੰਮ ਕਹਿ ਰਹੇ ਨੇ, ਆਪਣੇ ਅੰਦਰ ਝਾਤੀ ਮਾਰਨ ਲਈ। ਆਪਣੀ ਉਹ ਜਿਹੜੇ ਅਸੰਖ ਔਗੁਣ ਨੇ, ਉਹਨਾਂ ਨੂੰ ਸਿਰਫ ਮੰਨਣਾ ਨਹੀਂ, ਸਗੋਂ ਉਹਨਾਂ ਦਾ ਅਹਿਸਾਸ ਕਰਨਾ। ਇਹ ਮੰਨਣਾ ਕਿ ਹਾਂ, ਅਸੀਂ ਭੁੱਲਣਹਾਰ ਹਾਂ, ਰੋਜ਼ ਭੁੱਲਾਂ ਕਰਦੇ ਹਾਂ, ਇਹ ਆਪਣੇ ਆਪ ਨੂੰ ਦੇਖਣਾ, ਇਹਦੇ ਲਈ ਬੜੀ ਹਿੰਮਤ ਚਾਹੀਦੀ ਹੈ।
ਸਹੀ ਗੱਲ ਹੈ। ਤੇ ਇਸ ਸਵੈ ਪੜਚੋਲ ਦੇ ਨਾਲ ਹੀ ਦੂਜਾ ਕਦਮ ਹੈ ਪਰਮਾਤਮਾ ਦੀ ਅਸਲੀਅਤ ਨੂੰ ਸਮਝਣਾ, ਉਹਦੀ ਉਹ ਉੱਚਾ ਅਗਮ ਅਪਾਰ ਵਡਿਆਈ ਤੇ ਨਾਲ ਹੀ ਉਹਦੀ ਉਹ ਨੇਰਹੂ ਤੇ ਨੇਰਿਆ ਵਾਲੀ ਨੇੜਤਾ। ਜਦੋਂ ਸਾਨੂੰ ਇਹ ਸਮਝ ਆਉਂਦੀ ਹੈ ਨਾ ਕਿ ਉਹ ਹਸਤੀ ਜਿਹੜੀ ਬੇਅੰਤ ਹੈ, ਉਹ ਹਰ ਪਲ ਸਾਡੇ ਨਾਲ ਹੈ, ਸਾਡੀ ਹਰ ਸੋਚ, ਹਰ ਕੰਮ ਨੂੰ ਜਾਣਦੀ ਹੈ, ਤਾਂ ਇਹਦੇ ਦੋ ਅਸਰ ਹੁੰਦੇ ਨੇ। ਇੱਕ ਪਾਸੇ ਤਾਂ ਇਹ ਸਾਨੂੰ ਗਲਤ ਕੰਮ ਕਰਨ ਤੋਂ ਰੋਕਣ ਵਿੱਚ ਮਦਦ ਕਰਦਾ ਹੈ, ਕਿਉਂਕਿ ਪਤਾ ਹੁੰਦਾ ਕਿ ਕੁਝ ਲੁਕਿਆ ਨਹੀਂ ਹੋਇਆ।
ਹਾਂਜੀ, ਤੇ ਦੂਜਾ ਅਸਰ ਕੀ ਹੋ ਸਕਦਾ ਹੈ ਜੀ?
ਦੂਜਾ ਤੇ ਸ਼ਾਇਦ ਹੋਰ ਵੀ ਜ਼ਿਆਦਾ ਮਹੱਤਵਪੂਰਨ ਅਸਰ ਇਹ ਹੈ ਕਿ ਇਹ ਜਿਹੜੀ ਨੇੜਤਾ ਦਾ ਅਹਿਸਾਸ ਹੈ ਨਾ, ਇਹ ਸਾਨੂੰ ਇਕੱਲਾ ਮਹਿਸੂਸ ਨਹੀਂ ਹੋਣ ਦਿੰਦਾ। ਇਹ ਸਾਨੂੰ ਇੱਕ ਹੌਸਲਾ ਦਿੰਦਾ ਹੈ, ਇੱਕ ਭਰੋਸਾ ਦਿੰਦਾ ਕਿ ਅਸੀਂ ਆਪਣੀਆਂ ਸਾਰੀਆਂ ਕਮੀਆਂ, ਸਾਰੇ ਔਗੁਣਾਂ ਦੇ ਬਾਵਜੂਦ ਵੀ ਉਸ ਪ੍ਰੀਤਮ ਦੇ ਬਹੁਤ ਨੇੜੇ ਹਾਂ ਤੇ ਉਹ ਸਾਡੀ ਪੁਕਾਰ ਸੁਣਨ ਲਈ ਤਿਆਰ ਹੈ। ਇਹ ਡਰ ਦੀ ਥਾਂ ਤੇ ਪਿਆਰ ਤੇ ਭਰੋਸੇ ਦਾ ਰਿਸ਼ਤਾ ਬਣਾਉਂਦਾ ਹੈ। ਨੇਰਹੂ ਤੇ ਨੇਰਿਆ ਸਿਰਫ ਨਿਗਰਾਨੀ ਨਹੀਂ, ਇਹ ਤਾਂ ਨੇੜਤਾ ਤੇ ਸਾਂਝ ਦਾ ਵੀ ਪ੍ਰਤੀਕ ਹੈ।
ਤਾਂ ਅਸੀਂ ਨਿਰਾਸ਼ ਹੋ ਜਾਂਦੇ ਹਾਂ ਜਾਂ ਕਈ ਵਾਰੀ ਆਪਣੇ ਆਪ ਨੂੰ ਕੋਸਣ ਲੱਗ ਪੈਂਦੇ ਹਾਂ, ਪਰ ਗੁਰਬਾਣੀ ਇੱਥੇ ਬਿਲਕੁਲ ਵੱਖਰਾ ਰਾਹ ਦਿਖਾ ਰਹੀ ਹੈ। ਇਹ ਕਹਿ ਰਹੀ ਹੈ ਕਿ ਆਪਣੀਆਂ ਕਮੀਆਂ ਨੂੰ ਮੰਨਣਾ ਨਿਰਾਸ਼ਾ ਦਾ ਕਾਰਨ ਨਹੀਂ, ਸਗੋਂ ਇਹ ਤਾਂ ਪ੍ਰਭੂ ਦੀ ਕਿਰਪਾ ਲਈ ਯੋਗ ਬਣਨ ਦਾ ਪਹਿਲਾ ਕਦਮ ਹੈ।
ਬਿਲਕੁਲ, ਇਹੀ ਤਾਂ ਇਸ ਹੁਕਮਨਾਮੇ ਦੀ ਖਾਸ ਖੂਬਸੂਰਤੀ ਹੈ।
ਇਹ ਸਾਨੂੰ ਯਥਾਰਥਵਾਦੀ ਬਣਾਉਂਦਾ, ਪਰ ਨਿਰਾਸ਼ਾਵਾਦੀ ਨਹੀਂ। ਇਹ ਕਹਿੰਦਾ, ਹਾਂ, ਤੇਰੇ ਵਿੱਚ ਅਸੰਖ ਔਗੁਣ ਨੇ, ਤੂੰ ਭੁੱਲਾਂ ਕਰਦਾ ਹੈ, ਮਾਇਆ ਦਾ ਮੋਹ ਬਹੁਤ ਭਿਆਨਕ ਹੈ, ਪਰ ਨਾਲ ਦੀ ਨਾਲ ਇਹ ਵੀ ਕਹਿੰਦਾ ਕਿ ਇੱਕ ਅਜਿਹੀ ਸ਼ਕਤੀ ਹੈ ਜੋ ਰਾਖਣ ਕੋ ਸਮਰਥ ਹੈ ਤੇ ਉਹਦੀ ਕਿਰਪਾ ਤਉ ਪ੍ਰਸਾਦੀ ਨਾਲ ਤੂੰ ਬਚ ਸਕਦਾ ਹੈ। ਇਸ ਲਈ ਆਪਣੀ ਕਮਜ਼ੋਰੀ ਦਾ ਅਹਿਸਾਸ ਅਸਲ ਵਿੱਚ ਸਾਨੂੰ ਉਸ ਸਰਵ ਸ਼ਕਤੀਮਾਨ ਨਾਲ ਜੋੜਨ ਵਾਲਾ ਪੁਲ ਬਣ ਜਾਂਦਾ ਹੈ। ਜਦੋਂ ਅਸੀਂ ਆਪਣੀ ਮੈਂ, ਆਪਣੀ ਹਉਮੈ ਛੱਡਦੇ ਹਾਂ, ਤਾਂ ਹੀ ਉਹਦੀ ਕਿਰਪਾ ਲਈ ਸਾਡੇ ਅੰਦਰ ਜਗ੍ਹਾ ਬਣਦੀ ਹੈ।
ਤੇ ਇਹ ਜਿਹੜੀ ਅਰਦਾਸ ਹੈ ਨਾ, ਜਿਉ ਜਾਣੋ ਤਿਉ ਰਾਖੋ, ਇਹ ਕਿੰਨੀ ਵੱਡੀ ਗੱਲ ਹੈ। ਇਹ ਕਹਿਣਾ ਕਿ ਹੇ ਪ੍ਰਭੂ, ਮੈਂ ਆਪਣੀ ਅਕਲ ਨਹੀਂ ਚਲਾਉਂਦੀ, ਮੈਨੂੰ ਨਹੀਂ ਪਤਾ ਮੇਰੇ ਲਈ ਕੀ ਠੀਕ ਹੈ, ਬਸ ਜਿਵੇਂ ਤੈਨੂੰ ਸਹੀ ਲੱਗਦਾ ਹੈ ਉਸੇ ਤਰ੍ਹਾਂ ਮੇਰੀ ਰੱਖਿਆ ਕਰ। ਇਹ ਤਾਂ ਪੂਰਾ ਹੀ ਸਮਰਪਣ ਹੋ ਗਿਆ। ਪਰ ਅਸੀਂ ਆਪਣੇ ਰੋਜ਼ ਦੀ ਜ਼ਿੰਦਗੀ ਵਿੱਚ ਤਾਂ ਹਰ ਚੀਜ਼ ਤੇ ਆਪਣਾ ਕੰਟਰੋਲ ਰੱਖਣਾ ਚਾਹੁੰਦੇ ਹਾਂ, ਨਤੀਜਿਆਂ ਨਾਲ ਬਹੁਤ ਜ਼ਿਆਦਾ ਜੁੜੇ ਹੁੰਦੇ ਹਾਂ। ਇਹੋ ਜਿਹੇ ਹਾਲਾਤ ਵਿੱਚ ਇਹ ਭਾਵਨਾ ਕਿਵੇਂ ਪੈਦਾ ਕਰੀਏ?
ਹਾਂਜੀ, ਇਹ ਇੱਕ ਲਗਾਤਾਰ ਅਭਿਆਸ ਵਾਲੀ ਗੱਲ ਹੈ। ਜਿਉ ਜਾਣੋ ਤਿਉ ਰਾਖੂ ਦਾ ਮਤਲਬ ਲਾਪਰਵਾਹੀ ਨਹੀਂ ਹੈ ਜਾਂ ਕੰਮ ਛੱਡ ਦੇਣਾ ਨਹੀਂ ਹੈ। ਇਹਦਾ ਮਤਲਬ ਇਹ ਹੈ ਕਿ ਅਸੀਂ ਆਪਣੀ ਪੂਰੀ ਕੋਸ਼ਿਸ਼ ਕਰੀਏ, ਪੂਰੀ ਇਮਾਨਦਾਰੀ ਨਾਲ ਆਪਣਾ ਫਰਜ਼ ਨਿਭਾਈਏ, ਪਰ ਜਿਹੜਾ ਨਤੀਜਾ ਹੈ ਉਹਦੀ ਚਿੰਤਾ ਪ੍ਰਭੂ ਤੇ ਛੱਡ ਦਈਏ। ਭਰੋਸਾ ਰੱਖੀਏ ਕਿ ਉਹ ਜੋ ਕਰੇਗਾ ਸਾਡੇ ਭਲੇ ਲਈ ਹੀ ਕਰੇਗਾ, ਭਾਵੇਂ ਸਾਨੂੰ ਉਸ ਵੇਲੇ ਸਮਝ ਆਵੇ ਜਾਂ ਨਾ ਆਵੇ। ਇਹ ਭਾਣਾ ਮੰਨਣ ਦੇ ਸਿਧਾਂਤ ਨਾਲ ਜੁੜੀ ਹੋਈ ਗੱਲ ਹੈ ਜੀ। ਜਦੋਂ ਅਸੀਂ ਆਪਣੇ ਔਗੁਣਾਂ ਨੂੰ, ਆਪਣੀਆਂ ਹੱਦਾਂ ਨੂੰ ਮੰਨ ਲੈਂਦੇ ਹਾਂ, ਤਾਂ ਇਹ ਭਰੋਸਾ ਕਰਨਾ ਸੌਖਾ ਹੋ ਜਾਂਦਾ ਹੈ ਕਿ ਕੋਈ ਸਾਡੇ ਤੋਂ ਵੱਧ ਜਾਣਨ ਵਾਲਾ ਹੈ ਜੋ ਸਾਨੂੰ ਸਹੀ ਰਾਹ ਦਿਖਾ ਸਕਦਾ ਹੈ।
ਅੱਛਾ, ਤਾਂ ਫਿਰ ਇਹਦਾ ਮਤਲਬ ਇਹ ਹੋਇਆ ਕਿ ਰੋਜ਼ਾਨਾ ਜ਼ਿੰਦਗੀ ਵਿੱਚ ਇਸ ਹੁਕਮਨਾਮੇ ਨੂੰ ਅਪਣਾਉਣ ਦਾ ਤਰੀਕਾ ਕੀ ਹੈ? ਕਿ ਅਸੀਂ ਲਗਾਤਾਰ ਆਪਣੀ ਪੜਚੋਲ ਕਰਦੇ ਰਹੀਏ, ਆਪਣੀਆਂ ਗਲਤੀਆਂ ਨੂੰ ਲੁਕਾਉਣ ਦੀ ਬਜਾਏ ਉਹਨਾਂ ਤੋਂ ਕੁਝ ਸਿੱਖੀਏ, ਹੰਕਾਰ ਤੋਂ ਬਚੀਏ ਤੇ ਹਰ ਕੰਮ ਕਰਦੇ ਹੋਏ ਪ੍ਰਭੂ ਦੀ ਹੋਂਦ ਨੂੰ, ਉਹਨੇ ਹੂ ਤੇ ਨੇਰਿਆ ਵਾਲੀ ਗੱਲ ਨੂੰ ਯਾਦ ਰੱਖੀਏ। ਤੇ ਸਭ ਤੋਂ ਵੱਡੀ ਗੱਲ, ਆਪਣੀ ਤਾਕਤ ਤੇ ਮਾਣ ਕਰਨ ਦੀ ਬਜਾਏ ਉਹਦੀ ਕਿਰਪਾ ਲਈ ਨਿਮਰਤਾ ਨਾਲ ਅਰਦਾਸ ਕਰਦੇ ਰਹੀਏ।
ਬਿਲਕੁਲ ਜੀ, ਬਿਲਕੁਲ। ਨਿਮਰਤਾ, ਸਿਮਰਨ, ਸੇਵਾ ਤੇ ਅਰਦਾਸ ਕਹਿ ਲੋ, ਇਹ ਚਾਰ ਥੰਬ ਨੇ ਜਿਨ੍ਹਾਂ ਤੇ ਇਹ ਸਾਰੀ ਸਿੱਖਿਆ ਖੜੀ ਹੈ। ਜਦੋਂ ਅਸੀਂ ਨਿਮਰਤਾ ਨਾਲ ਆਪਣੀਆਂ ਕਮੀਆਂ ਨੂੰ ਮੰਨਦੇ ਹਾਂ, ਪ੍ਰਭੂ ਦਾ ਸਿਮਰਨ ਕਰਕੇ ਉਹਦੇ ਨਾਲ ਜੁੜਦੇ ਹਾਂ, ਨਿਸ਼ਕਾਮ ਭਾਵਨਾ ਦੂਜਿਆਂ ਦੀ ਸੇਵਾ ਕਰਦੇ ਹਾਂ ਤੇ ਫਿਰ ਉਹਦੇ ਅੱਗੇ ਅਰਦਾਸ ਕਰਦੇ ਹਾਂ ਕਿ ਜਿਉਂ ਜਾਣੋ ਤਿਉਂ ਰਾਖੋ, ਤਾਂ ਅਸੀਂ ਸਹੀ ਮਾਇਨਿਆਂ ਵਿੱਚ ਗੁਰੂ ਦੇ ਦੱਸੇ ਰਾਹ ਤੇ ਚੱਲ ਰਹੇ ਹੁੰਦੇ ਹਾਂ। ਇਹੀ ਰਸਤਾ ਸਾਨੂੰ ਭਵਜਲ ਫੇਰਿਆਂ ਤੋਂ ਕੱਢ ਕੇ ਅਸਲੀ ਸ਼ਾਂਤੀ ਤੇ ਚੜ੍ਹਦੀ ਕਲਾ ਵੱਲ ਲੈ ਕੇ ਜਾਂਦਾ ਹੈ।
ਇਹ ਵਿਚਾਰ ਪਰ ਸੱਚੀ ਮਨ ਨੂੰ ਬੜੀ ਸ਼ਾਂਤੀ ਤੇ ਇੱਕ ਨਵੀਂ ਸੇਧ ਦਿੰਦੇ ਨੇ। ਕਈ ਵਾਰ ਅਸੀਂ ਸੋਚਦੇ ਹਾਂ ਕਿ ਅਧਿਆਤਮਿਕਤਾ ਪਤਾ ਨਹੀਂ ਕਿੰਨੀ ਔਖੀ ਹੋਵੇਗੀ, ਕਿੰਨੀ ਗੁੰਝਲਦਾਰ ਹੋਵੇਗੀ, ਪਰ ਗੁਰੂ ਸਾਹਿਬ ਨੇ ਦੇਖੋ ਕਿੰਨੇ ਸੌਖੇ ਸ਼ਬਦਾਂ ਵਿੱਚ ਜ਼ਿੰਦਗੀ ਦਾ ਪੂਰਾ ਸਾਰ ਸਮਝਾ ਦਿੱਤਾ। ਬਸ ਲੋੜ ਹੈ ਇਹਨਾਂ ਬਚਨਾਂ ਨੂੰ ਕਮਾਉਣ ਦੀ, ਆਪਣੀ ਜ਼ਿੰਦਗੀ ਵਿੱਚ ਲੈ ਕੇ ਆਉਣ ਦੀ।
ਹਾਂਜੀ, ਸਿਧਾਂਤ ਸਮਝ ਲੈਣਾ ਇੱਕ ਗੱਲ ਹੈ, ਪਰ ਉਹਨੂੰ ਜੀਵਨ ਵਿੱਚ ਅਪਣਾਉਣਾ ਉਹ ਅਸਲ ਚੁਣੌਤੀ ਹੈ ਤੇ ਅਸਲ ਕਮਾਈ ਵੀ ਉਹੀ ਹੈ। ਇਹ ਹੁਕਮਨਾਮਾ ਸਾਨੂੰ ਰੋਜ਼ ਯਾਦ ਕਰਾਉਂਦਾ ਰਹਿੰਦਾ ਕਿ ਅਸੀਂ ਕੌਣ ਹਾਂ, ਭੁੱਲਣਹਾਰ ਜੀਵ, ਤੇ ਸਾਡਾ ਸਹਾਰਾ ਕੌਣ ਹੈ, ਉਹ ਸਰਬ ਸਮਰੱਥ ਪ੍ਰਭੂ।
ਸਾਧ ਸੰਗਤ ਜੀ, ਪਾਠ ਕਰਦਿਆਂ, ਅਰਥ ਕਰਦਿਆਂ ਜਾਂ ਇਸ ਵਿਚਾਰ ਚਰਚਾ ਦੌਰਾਨ ਸਾਡੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਹੋਣਗੀਆਂ ਅਣਜਾਣੇ ਵਿੱਚ। ਅਸੀਂ ਉਹਨਾਂ ਸਾਰੀਆਂ ਭੁੱਲਾਂ ਲਈ ਗੁਰੂ ਸਾਹਿਬ ਦੇ ਚਰਨਾਂ ਵਿੱਚ ਤੇ ਆਪ ਸਭ ਸੰਗਤ ਦੇ ਚਰਨਾਂ ਵਿੱਚ ਖਿਮਾ ਦੇ ਜਾਚਕ ਹਾਂ ਜੀ।
ਸਾਡੀ ਸਾਰਿਆਂ ਨੂੰ ਬੇਨਤੀ ਹੈ ਜੀ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾਓ, ਉੱਥੋਂ ਸਿੱਧੀ ਰਹਿਨੁਮਾਈ ਲਓ। ਵਾਹਿਗੁਰੂ ਸਭ ਨੂੰ ਤਨ ਦੀ ਅਰੋਗਤਾ, ਮਨ ਦੀ ਸ਼ਾਂਤੀ ਬਖਸ਼ਣ, ਨਾਮ ਜਪਣ ਤੇ ਵੰਡ ਛਕਣ ਦੀ ਦਾਤ ਦੇਣ ਤੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣ ਜੀ।
ਜੇਕਰ ਆਪ ਜੀ ਨੂੰ ਇਹ ਨਿਮਾਣੀ ਜਿਹੀ ਕੋਸ਼ਿਸ਼, ਇਹ ਵਿਚਾਰ ਚਰਚਾ ਚੰਗੀ ਲੱਗੀ ਹੋਵੇ, ਤਾਂ ਕਿਰਪਾ ਕਰਕੇ ਇਸ ਨੂੰ ਹੋਰਨਾਂ ਗੁਰਮੁਖ ਪਿਆਰਿਆਂ ਤੱਕ, ਹੋਰ ਸੰਗਤਾਂ ਤੱਕ ਪਹੁੰਚਾਉਣ ਵਿੱਚ ਸਾਡੀ ਮਦਦ ਜ਼ਰੂਰ ਕਰਿਓ ਜੀ। ਇਸ ਨੂੰ ਵੱਧ ਤੋਂ ਵੱਧ ਸਾਂਝਾ ਕਰੋ ਤਾਂ ਕਿ ਗੁਰੂ ਸਾਹਿਬ ਦਾ ਇਹ ਪਿਆਰਾ ਸੰਦੇਸ਼ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ।
ਤੇ ਅਖੀਰ ਵਿੱਚ ਸ਼ਾਇਦ ਇੱਕ ਸਵਾਲ ਸਾਨੂੰ ਸਾਰਿਆਂ ਨੂੰ ਅੱਜ ਆਪਣੇ ਆਪ ਨੂੰ ਪੁੱਛਣਾ ਚਾਹੀਦਾ ਹੈ ਕਿ ਜੇ ਮੈਂ ਸੱਚਮੁੱਚ ਇਹ ਮੰਨਦਾ ਹਾਂ ਕਿ ਪ੍ਰਭੂ ਨਿਰੇਹੂ ਤੇ ਨੇਰਿਆ ਹੈ ਤੇ ਮੇਰੇ ਅੰਦਰ ਅਸੰਖ ਅਵਗੁਣ ਨੇ ਜਿਨ੍ਹਾਂ ਤੋਂ ਸਿਰਫ ਉਹਦੀ ਕਿਰਪਾ ਹੀ ਬਚਾ ਸਕਦੀ ਹੈ, ਤਾਂ ਫਿਰ ਮੇਰੀ ਅਗਲੀ ਅਰਦਾਸ ਵਿੱਚ ਤੇ ਮੇਰੇ ਅਗਲੇ ਕੰਮਾਂ ਵਿੱਚ ਇਸ ਅਹਿਸਾਸ ਦਾ ਕੀ ਅਸਰ ਦਿਖਾਈ ਦੇਵੇਗਾ? ਕੀ ਮੈਂ ਸੱਚਮੁੱਚ ਜਿਉ ਜਾਣੋ ਤਿਉ ਰਾਖੋ ਕਹਿਣ ਲਈ ਤਿਆਰ ਹਾਂ? ਇਸ ਤੇ ਵਿਚਾਰ ਕਰਨਾ ਸ਼ਾਇਦ ਲਾਭਦਾਇਕ ਹੋਵੇਗਾ।
ਬਹੁਤ ਹੀ ਡੂੰਘਾ, ਬਹੁਤ ਹੀ ਵਿਚਾਰਨ ਵਾਲਾ ਨੁਕਤਾ ਹੈ ਜੀ ਇਹ। ਇਸੇ ਸਵਾਲ ਨਾਲ ਅਸੀਂ ਅੱਜ ਦੀ ਇਹ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।